ਸਭ ਤੋਂ ਪਹਿਲਾਂ ਦੇਖੀ ਇਹ ਵੀ ਕਾਗਜ਼ ਹੋਗਾ ਜੋ ਉਹਨਾਂ ਦਾ ਚੋਣਾਂ ਦਾ ਨਗਰ ਨਿਗਮ ਚੋਣਾਂ ਦਾ ਕਾਗਜ਼ ਮੰਨਦੇ ਹੋ ਆ ਚੱਪੜੀ ਜਿੱਤੀ ਨੌਜਵਾਨ ਕਾਲੀ ਦਲ ਨਾਲ ਜੁੜੇ ਹੈਗੇ ਨਹੀਂ ਜੀ ਅਜੇ ਚੋਣਾਂ ਦਾ ਦਾਅਸਤਾ ਜੇ ਹੋਣਾ ਹੈਗਾ ਲੇਕਿਨ ਨਵਾਂ ਸਾਲ ਚੜ੍ਹਿਆ ਹੈ ਤੇ 90 ਸਾਲ ਚ ਪਰਸਰਾਮ ਨਗਰ ਤੋਂ ਇਹ ਸਾਰੀ ਨੌਜਵਾਨਾਂ ਦੀ ਟੀਮ ਅੱਜ ਪਾਰਟੀ ਦੇ ਨਾਲ ਜੁੜੀ ਹੈ ਮੈਂ ਇਹਨਾਂ ਨੂੰ ਨਿਗਾਹ ਸਵਾਗਤ ਕਰਕੇ ਜੀ ਆਇਆਂ ਨੂੰ ਆਖਦੀਆਂ ਤੇ ਪੂਰਾ ਭਰੋਸਾ ਹੈ ਕਿ ਜਿਸ ਪਾਸੇ ਨੌਜਵਾਨ ਹੁੰਦੇ ਨੇ ਉਹੀ ਆਰਮਲ ਆ ਭਵੇਖ ਉਹਨਾਂ ਦੇ ਬੱਖਜੇ ਹੁੰਦਾ ਹੈ ਤੇ ਜਦੋਂ ਮੁੰਡੇ ਖੜ ਗਏ ਨੇ ਤੇ ਜ਼ਰੂਰ ਬਠਿੰਡੇ ਚੋਂ ਬਹੁਤ ਵੱਡੀ ਕਾਮਯਾਬੀ ਮਿਲੂਗੀ ਕਮੇਟੀ ਦੀ ਚੋਣਾਂ ਵਿੱਚ ਵੀ ਤੇ 2027 ਵਿੱਚ ਤੇ ਇਹਨਾਂ ਤੋਂ ਬਹੁਤ ਉਮੀਦ ਤੇ ਆਸ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਆਖਦੀ ਆਂ ਵੀ ਮਾਹੌਲ ਕਿਵੇਂ ਦੇ ਦੋ ਪੰਜਾਬ ਦਾ ਵੀ ਤੇ ਅਸੀਂ ਆਪਾਂ ਗੱਲ ਕੀਤੀ ਗੋਲੀਬਾਰੀ ਹੁਣ ਇਹ ਤੱਕੀ ਐਮਐਲ ਮੰਤ ਐਮਐਲ ਦੇ ਵੀ ਜੱਟ ਦੇ ਫਾਇਰ ਮਿੱਤੇ ਗਏ ਨੇ ਕਿਵੇਂ ਦੇ ਦੋ ਆਮ ਲੋਕ ਕਿੱਥੇ ਸੁਰੱਖਿਤ ਮੰਨਦੇ ਨੇ ਸੁਰੱਖਿਆ ਨਾਮ ਦੀ ਤਾਂ ਕੋਈ ਚੀਜ਼ ਹੈ ਨਹੀਂ ਪੰਜਾਬ 'ਚ ਤੇ ਜਿਹੜਾ ਇਹਨਾਂ 4-5 ਸਾਲਾਂ ਚ ਇਹ ਸਾ ਆਦਮੀ ਨੇ ਜਿਹੜਾ ਇਹੋ ਜਿਹਾ ਮਾਹੌਲ ਇਹਨਾਂ ਨੇ ਬਣਾਤਾ ਹੈ ਪੰਜਾਬ 'ਚ ਜਿੱਥੇ ਲਗਾਤਾਰ ਰੋਜ਼ ਆਮ ਲੋਕਾਂ ਦਾ ਕਤਲ ਹੋ ਰਿਹਾ ਸੀਗਾ ਅੱਜ ਸੇਕ ਇਸ ਸਰਕਾਰ ਦੇ ਆਪ ਦੇ ਘਰ ਤਾਂ ਹੀ ਪਹੁੰਚ ਗਈ ਹੈ ਜੇ ਕੱਲ ਇਹਨਾਂ ਦੇ ਐਮ.ਐਲ.ਏ ਦਾ ਇੱਕ ਭਤੀਜਾ ਉਹ ਸ਼ਰਿਆਮ ਤੇ ਇੱਕ ਸਰਪੰਚ ਦਾ ਕਤਲ ਹੋਇਆ ਉਸ ਤੋਂ ਇੱਕ ਦਿਨ ਪਹਿਲੇ ਆਮ ਆਦਮੀ ਦਾ ਸਰਪੰਚ ਦਾ ਕਤਲ ਹੋਇਆ ਇੱਕ ਵਿਆਹ ਦੇ ਵਿੱਚ ਉਸ ਤੋਂ ਪਹਿਲੇ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦਾ ਕਤਲ ਉਹਦੇ ਇੱਕ ਦਿਨ ਪਹਿਲੇ ਸ਼ੁੱਕਰਵਾਰ 'ਚ ਇੱਕ ਨੌਜਵਾਨ ਬੀਬੀ ਦਾ ਕਤਲ ਹੋਇਆ ਕਪੂਰਥਲੇ 'ਚ ਸੋ ਰੋਜ਼ ਹੁਣ ਇਹੋ ਜੇ ਲੋਕਾਂ ਦਾ ਕਤਲ ਹੋ ਰਿਹਾ ਕਿ ਨਾਸ ਸਰਕਾਰ ਦੇ ਨੁਮਾਇੰਦੇ ਸੁਰੱਖਿਅਤ ਨੇ ਨਾਸ ਐਮ ਐਲ ਏ ਦੇ ਰਿਸ਼ਤੇਦਾਰ ਜਾਂ ਮੰਤਰੀਆਂ ਦੇ ਰਿਸ਼ਤੇਦਾਰ ਹੈ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਫਿਰ ਪੰਜਾਬ ਦੇ ਆਮ ਲੋਕਾਂ ਦਾ ਕੀ ਹਾਲ ਹੈ ਜੇ ਇਹ ਵੀ ਆਈ ਪੀ ਸਿਕਿਉਰਿਟੀ ਵਾਲਿਆਂ ਦੇ ਰਿਸ਼ਤੇਦਾਰਾਂ ਦਾ ਪਰਿਵਾਰਾਂ ਦਾ ਹਾਲ ਹੋ ਰਿਹਾ ਤਾਂ ਆਮ ਬੰਦਿਆਂ ਦਾ ਹਾਲ ਆਪਾਂ ਅੰਦਾਜ਼ਾ ਲਾ ਸਕਦੇ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਜਿਹਦੇ ਥੱਲੇ ਹੋਮ ਵਿਭਾਗ ਆਂਦਾ ਹੈਗਾ ਇਹ ਪੂਰੀ ਤਰ੍ਹਾਂ ਫੇਲ ਹੋ ਗਿਆ ਅੱਜ ਕਿਤੇ ਵੀ 4 ਸਾਲਾਂ 'ਚ ਕਿਸੇ ਨੂੰ ਸੁਣਨ ਨੂੰ ਮਿਲਿਆ ਕਿ ਵੀ ਇੱਕ ਗੈਂਗਸਟਰ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਹੈਗਾ ਜਾਂ ਇਸ ਐਨਕਾਊਂਟਰ 'ਚ ਆ ਗੈਂਗਸਟਰ ਮਰ ਗਿਆ ਹੈ ਜਾਂ ਫਲਾ ਬੰਦਿਆਂ ਨੇ ਇਸ ਆਮ ਇੱਕ ਦੁਕਾਨਦਾਰ ਨੂੰ ਮਾਰਿਆ ਸੀ ਜਾਂ ਇਸ ਵਪਾਰੀ ਨੂੰ ਮਾਰਿਆ ਸੀ ਜਾਂ ਇਸ ਪਰਿਵਾਰ ਦੀ ਬੀਬੀ ਦੇ ਕਿਸੇ ਨੂੰ ਮਾਰਿਆ ਸੀ ਆ ਬੰਦੇ ਫੜੇ ਗਏ ਨੇ ਇਹ ਤਾਂ ਚਰਚਾ 'ਚ ਹੁੰਦਾ ਹੀ ਨਹੀਂ ਕਿ ਫੜਿਆ ਕੌਣ ਜਾ ਰਿਹਾ ਹੈ ਸਿਰਫ ਆਹੀ ਪਤਾ ਲੱਗ ਰਿਹਾ ਕਿ ਮਾਰੇ ਕੌਣ ਜਾ ਰਹੇ ਨੇ ਮਾਰਨ ਵਾਲਿਆਂ ਨੂੰ ਫੜਨ ਵਾਸਤੇ ਸਰਕਾਰ ਪੂਰੀ ਤਰ੍ਹਾਂ ناکਾਮ ਤੇ ਫੇਲ ਹੋ ਗਈ ਹੈ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਮੁੱਖ ਮੰਤਰੀ ਤੁਹਾਡਾ ਫੇਲ ਹੈ ਹੋਮ ਮਿਨਿਸਟਰ ਤੁਹਾਡਾ ਫੇਲ ਹੈ ਤੁਸੀਂ ਹਰਕਤ ਚ ਆ ਕੇ ਪੰਜਾਬ ਦੇ ਲੋਕਾਂ ਨੂੰ ਬਚਾ ਲਓ ਇਹ ਭਾਈ ਸਰਕਾਰ ਕਹਿੰਦੀ 2500 ਪੈਨਸ਼ਨ ਮਿਲੂਗੀ ਬੀਬੀਆਂ ਵਿਚਾਰਿਆ ਹਜ਼ਾਰ ਹਜ਼ਾਰ ਨੂੰ 3 ਮਹੀਨੇ ਉਹ ਉਡੀਕ ਰਹੀਆਂ ਕਿਸੇ ਨੇ ਦਵਾਈ ਲੈਣੀ ਹੁੰਦੀ ਉਹ ਬਹੁਤ ਔਖਾ ਜਿਨ ਕਿਵੇਂ ਦੇਖ ਦਿਓ ਸਰਕਾਰ ਦੀ ਹਸਤਾਰ ਨੂੰ ਯਾਰੀ ਨੂੰ ਸਰਕਾਰ ਕਹਿੰਦੀ ਖੁੱਖ ਜਾਨਾ ਸਾਡਾ ਭਰਿਆ ਹੋਇਆ ਕਹਿੰਦੀ ਨਹੀਂ ਸਰਕਾਰ ਨੇ 5 ਲੱਖ ਕਰੋੜ ਦਾ ਕਰਜ਼ਾ ਜਿਹੜਾ ਪੰਜਾਬੀਆਂ ਦੇ ਉੱਤੇ ਛਾੜਤਾ ਹੈਗਾ ਤੇ ਹਰ ਮਹੀਨੇ ਹਜ਼ਾਰਾਂ ਕਰੋੜ ਦਾ ਕਰਜ਼ਾ ਲੈਂਦੇ ਨੇ ਲੇਕਿਨ ਕਿੰਨੀ ਅਫਸੋਸ ਦੀ ਗੱਲ ਕਿ ਗਰੀਬ ਬਜ਼ੁਰਗ ਜਿਨਾ ਵਾਸਤੇ ਬਾਦਲ ਸਾਹਿਬ ਨੇ ਪੈਨਸ਼ਨ ਸਕੀਮ ਤਾਂ ਲਾਗੂ ਕੀਤੀ ਸੀ ਕਿ ਕੋਈ ਬਜ਼ੁਰਗ ਨੂੰ ਆਪਦੇ ਬੱਚਿਆਂ ਦੇ ਸਾਹਮਣੇ ਇਸ ਦਾ ਹੱਥ ਫਿਲਾ ਕੇ ਆਪਣੀ ਦਵਾਈਆਂ ਤੱਕ ਜ਼ਰੂਰਤਾਂ ਵਾਸਤੇ ਹੱਥ ਨਾ ਫਲਾਣਾ ਤਾਂ ਇਸ ਕਰਕੇ ਪੈਨਸ਼ਨ ਦੀ ਇੱਕ ਸਕੀਮ ਸਭ ਤੋਂ ਪਹਿਲੇ ਜਿੱਥੇ ਦੇਸ਼ ਦੇ ਬਾਦਲ ਸਾਹਿਬ ਨੇ ਲਾਗੂ ਕੀਤੀ ਤੇ ਅਫਸੋਸ ਕਿ ਝੂਠ ਮਾਰ ਕੇ ਜਿਹੜੇ ਕਹਿੰਦੇ ਸੀ 2500 ਪੈਨਸ਼ਨ ਕਰਨਗੇ ਉਹ ਵੀ ਹੁਣ ਤਿੰਨ ਤਿੰਨ ਚਾਰ ਚਾਰ ਮਹੀਨੇ ਕਿਸੇ ਬਜ਼ੁਰਗ ਨੂੰ ਪੈਨਸ਼ਨ ਮਿਲੀ ਨਹੀਂ ਹੈ। ਏਸੀ ਤਰ੍ਹਾਂ ਨਰੇਗਾ ਵੀ ਸਕੀਮ ਜਿਹੜੇ অতি ਗਰੀਬ ਹੁੰਦੇ ਨੇ ਬਜ਼ੁਰਗ ਹੁੰਦੇ ਨੇ ਜਿਨ੍ਹਾਂ ਦਾ ਕਮਾਈ ਦਾ ਕੋਈ ਸਾਧਨ ਨਹੀਂ ਹੈ। ਉਹ ਨਰੇਗਾ ਚੇ ਕੰਮ ਕਰਕੇ ਆਪ ਦੀ ਮਾੜੀ-ਮੋਟੀ ਦਿਹਾੜੀ ਕਰਕੇ ਆਪ ਦਾ ਜ਼ਰੂਰਤਾਂ ਪੂਰੀ ਕਰਨੀ ਕਿਉਂਕਿ ਗਰੀਬ ਪਰਿਵਾਰ ਹੁੰਦਾ ਕਿ ਉਹਨਾਂ ਦੇ ਬੱਚੇ ਵੀ ਗਰੀਬ ਹੈ ਕਿੱਥੋਂ ਮੰਗਣ। ਤੇ ਦੇਖੋ ਜਦ 10% ਦੇ ਪੈਸੇ ਸੂਬੇ ਦੀ ਸਰਕਾਰਾਂ ਨੂੰ ਪਾਣੀ ਪੈਂਦੇ ਸੀ। ਕਾਂ ਵੀ ਇਹ 100 ਦਿਨ ਪੂਰੇ ਨਹੀਂ ਕਰ ਸਕੇ ਸੀ ਕੱਲਾ 15 ਦਿਨ ਐਵਰੇਜ ਗਰੀਬ ਨੂੰ ਰੋਜ਼ਗਾਰ ਮਿਲਦਾ ਸੀ ਤੇ 6 ਮਹੀਨੇ ਤੋਂ ਨਰੇਗਾ ਦਾ ਕੰਮ ਠੱਪ ਹੈ ਤੇ ਹੁਣ ਕੇਂਦਰ ਸਰਕਾਰ ਨੇ ਜੇ ਲੱਤ ਮਾਰੀ ਹੈ ਕਿ 10% ਦੀ ਨੂੰ ਹੁਣ ਬੋਝ 40% ਦਾ ਸੂਬਿਆਂ ਦੇ ਉੱਤੇ ਪਾਤਾ ਤੇ ਇਹ ਨਿਕੰਮੀ ਆਮ ਆਦਮੀ ਸਰਕਾਰ ਤੋਂ 10% ਦੇਣ ਜੋ ਕਿ ਨਹੀਂ ਸੀ ਇਹਨਾਂ ਨੇ 40 ਕਿੱਥੇ ਦੇ ਦੇਣਾ ਹੈ ਤੇ ਗਰੀਬ ਦਾ ਨਰੇਗਾ ਦਾ ਸਾਧਨ ਵੀ ਪੂਰੀ ਤਰ੍ਹਾਂ ਇਸ ਸਾਲ ਤੋਂ ਬੰਦ ਹੋ ਗਿਆ ਇਹਨਾਂ ਦੀ ਨਾਕਾਕੀਆਂ ਕਰਕੇ ਯੋਕੇ ਖਜ਼ਾਨਾ ਤਾਂ ਕਹਿੰਦੇ ਸੀ ਅਸੀਂ ਭਰਾਂਗੇ ਲੇਕਿਨ ਪਰ ਆਪਦੇ ਜੇਬਰੇ ਨੇ ਆਪਦੇ ਢਿਡਰੇ ਨੇ ਤੇ ਕੇਜਰੀਵਾਲ ਦੀ ਚਮਕਾਨ ਵਾਸਤੇ ਸੋ ਨਰੇਗਾ ਵੀ ਬੰਦ ਪੈਨਸ਼ਨਾਂ ਵੀ ਬੰਦ ਤੇ 1000 ਰੁਪਏ ਵੀ ਵਿਯਾਦਾ ਤਾਂ ਇਹਨਾਂ ਦਾ ਆ ਚੱਲ ਰਿਹਾ ਦਿੱਤੀਆਂ ਦੇ 4.5 ਸਾਲ ਤਾਂ ਨਿਕਲ ਗਏ ਉਹਨਾਂ ਦਾ ਹੈ ਕਿ ਸ਼ਹਿਰਾਂ ਦੀ ਜ਼ਮੀਨ ਵੇਚ ਲਈ ਹੈ ਪਿੰਡਾਂ ਦੀ ਜ਼ਮੀਨ ਵੇਚ ਲਈ ਹੈ ਉਹ ਜ਼ਮੀਨ ਬੇਚ ਬੂਸ ਕੇ ਮੋਟਾ ਪੈਸਾ ਆਪ ਕਮਾ ਲਈ ਮਾੜੀ ਮੋਟੀ ਬੀਬੀਆਂ ਨੂੰ ਦੇ ਦਈਏ ਲਾਂਗ ਟਪਾਏ ਕਿ ਹਾਂ ਹਾਂ ਲਾਲਾ ਲਾਲਾ ਹੋ ਜੋਗੀ ਦੇਰ ਦੀ ਦੇਰ ਦੀ ਮੈਂ ਤਾਂ ਬੀਬੀਆਂ ਨੂੰ ਕਹਿੰਦੀ ਹਾਂ ਸचेत ਹੋ ਜਾਓ ਤੁਹਾਡੇ ਸਾਰਿਆਂ ਦਾ ਇਹ 50 ਮਹੀਨੇ ਦਾ 50 50000 ਤੁਹਾਡਾ ਬਕਾਇਆ ਹੈ ਤੁਹਾਨੂੰ 10 20000 ਦੇ ਕੇ ਜੇ ਤੁਹਾਨੂੰ ਲੁਭਾਉਣ ਦੀ ਕੋਸ਼ਿਸ਼ ਕਰੇ ਇਹਨਾਂ ਦੇ ਜਾਲ 'ਚ ਨਾ ਫਸ ਜਾਣਾ ਕਿਉਂਕਿ ਤੁਹਾਡੇ ਬੱਚਿਆਂ ਦਾ ਭਵਿੱਖ ਵੇਚ ਕੇ ਇਹ ਤੁਹਾਨੂੰ ਇੱਕ ਵਾਰ ਫੇਰ ਲਾਲਚ ਦੇ ਰਹੇ ਨੇ ਇਹੋ ਜੀ ਪਾਰਟੀਆਂ ਤੋਂ ਸੁਚੇਤ ਹੋ ਜਾ ਇਹਨਾਂ ਦੇ ਝੂਠ ਤੇ ਝਾਸੇ 'ਚ ਫਸ ਕੇ ਫਿਰੇ ਘਰ ਘਰ ਨੌਕਰੀ ਦਾ ਵਾਅਦਾ ਕਾਂਗਰਸੀ ਕਰ ਗਏ ਤੇ ਇੱਕ ਨੌਕਰੀ ਨਹੀਂ ਦਿੱਤੀ ਫਿਰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਹੈ ਸਾਹ ਆਦਮੀ ਨੇ ਭਰਵਾ ਲਏ ਤੇ ਸਾਢੇ 4 ਸਾਲ ਨਿਕਲ ਗਏ ਕੱਖ ਕਿਸੇ ਨੂੰ ਦਿੱਤਾ ਨਹੀਂ ਇਹਨਾਂ ਦੇ ਝਾਸਿਆਂ ਤੋਂ ਸੁਚੇਤ ਹੋਈਏ ਉਹੋ ਜੀ ਪਾਰਟੀ ਨੂੰ ਲੈ ਕੇ ਹੈ ਜਿਨੇ ਕਦੇ ਝੂਠ ਨਹੀਂ ਬੋਲਿਆ ਕਦੇ ਲਾਰੇ ਨਹੀਂ ਲਾਏ ਜੋ ਕਿਹਾ ਆਟਾ ਦਾਲ ਕਿਹਾ ਤੇ ਪਹਿਲੀ ਕੈਬਨਿਟ ਚ ਪਾਸ ਕਰਕੇ ਜਿੰਨੇ ਚਿਰ ਸ਼ਰੋਮੀ ਅਕਾਲੀ ਦਲ ਦੀ ਸਰਕਾਰ ਸੀ ਹਰ ਗਰੀਬ ਪਰਿਵਾਰ ਨੂੰ ਲੱਖਾਂ ਦੀ ਗਿਣਤੀ ਚ ਆਟਾ ਦਾਲ ਹਰ ਮਹੀਨੇ ਰਾਸ਼ਨ ਪਹੁੰਚਦਾ ਸੀਗਾ ਪੈਨਸ਼ਨ ਪਹੁੰਚਦੀ ਸੀ ਵਜੀਫੇ ਬੱਚਾ ਦੇ ਪਹੁੰਚਦੇ ਸੀਗੇ ਸ਼ਗਨ ਦੇ ਚੈੱਕ ਪਹੁੰਚਦੇ ਸੀ ਉਹ ਸਾਰੀ ਚੀਜ਼ਾਂ ਹੁਣ ਕਿੱਥੇ ਹੈ ਕਿਆਂ ਕਿੰਨੋਂ ਮਿਲਦੀਆਂ ਨੇ ਸ਼ਰੋਮੀ